ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਪ੍ਰਵਾਸੀ ਰਹਿ ਰਹੇ ਸਨ, ਉਹਨਾਂ ਨੂੰ ਹੁਣ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਫੈਸਲੇ ਤੋਂ ਬਾਅਦ ਡਿਪੋਰਟ ਕੀਤਾ ਜਾ ਰਿਹਾ। ਤੇ ਉਧਰ ਹੀ ਬਠਿੰਡਾ ਦੇ ਵਿੱਚ ਇੱਕ ਵਿਅਕਤੀ ਜਿਸ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕਰਦਿਆਂ ਹੋਇਆਂ ਸਰਕਾਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਵਿਦੇਸ਼ ਤੋਂ ਡਿਪੋਰਟ ਹੋ ਕੇ ਆਏ ਹੁਣ ਇਹਨਾਂ ਨੌਜਵਾਨਾਂ ਦੀ ਬਾਂਹ ਫੜੀ ਜਾਵੇ। ਤੇ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕਰਦਿਆਂ ਹੋਇਆਂ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਪਹਿਲੇ ਤਾਂ ਜਿਸ ਤਰੀਕੇ ਦੇ ਨਾਲ ਡਿਪੋਰਟ ਕਰਕੇ ਜੰਜੀਰਾਂ ਦੇ ਵਿੱਚ ਜਕੜ ਕੇ ਸਾਡੇ ਨੌਜਵਾਨ ਲਿਆਂਦੇ ਜਾ ਰਹੇ ਨੇ, ਇਸ ਤੇ ਕਾਰਵਾਈ ਹੋਵੇ, ਆਪਣਾ ਜਹਾਜ਼ ਭੇਜਿਆ ਜਾਵੇ ਤੇ ਬੱਚੇ ਜਿਹੜੇ ਨੇ ਉਹ ਬਾਹਰੋਂ ਵਾਪਸ ਆਪੋ ਆਪਣੇ ਵਤਨ ਲਿਆਂਦੇ ਜਾਣ। ਤੇ ਇਸ ਦੇ ਨਾਲ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਬੱਚੇ ਜਿਹੜੇ ਨੇ ਲੱਖਾਂ ਰੁਪਇਆ ਲਾ ਕੇ ਵਿਦੇਸ਼ਾਂ ਦੇ ਵਿੱਚ ਗਏ, ਪਰਿਵਾਰਾਂ ਨੇ ਲੱਖਾਂ ਰੁਪਇਆ ਲਗਾਇਆ, ਕਿਸੇ ਨੇ ਜ਼ਮੀਨਾਂ ਵੇਚੀਆਂ ਨੇ, ਕਿਸੇ ਨੇ ਗਹਿਣੇ ਜਿਹੜੇ ਨੇ ਉਹ ਵੇਚੇ ਨੇ, ਪਰ ਹੁਣ ਲੱਖਾਂ ਰੁਪਿਆ ਦਾ ਨੁਕਸਾਨ, ਦੂਜਾ ਬੱਚਾ ਜਿਹੜਾ ਘਰ ਵਾਪਸ ਆ ਰਿਹਾ, ਜਿਸ ਨੂੰ ਲੈ ਕੇ ਪਰਿਵਾਰਾਂ ਦੇ ਵਿੱਚ ਇਸ ਵੇਲੇ ਕਾਫੀ ਜਿਹੜਾ ਗਮਗੀਨ ਮਾਹੌਲ ਬਣਿਆ ਹੋਇਆ। ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਪਰਿਵਾਰਾਂ ਦੇ ਲਈ, ਉਹਨਾਂ ਬੱਚਿਆਂ ਦੇ ਲਈ ਵੀ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ। ਸਰਕਾਰਾਂ ਇਹਨਾਂ ਬੱਚਿਆਂ ਦੀ ਬਾਂਹ ਫੜਨ, ਇਹਨਾਂ ਨੂੰ ਨੌਕਰੀ ਦਿੱਤੀ ਜਾਵੇ ਤੇ ਜਿਹੜਾ ਲੱਖਾਂ ਰੁਪਇਆ ਇਹਨਾਂ ਦਾ ਬਰਬਾਦ ਹੋਇਆ ਹੈ, ਏਜੰਟਾਂ ਦੀ ਧੋਖਾਧੜੀ ਦਾ ਇਹ ਬੱਚੇ ਸ਼ਿਕਾਰ ਹੋਏ ਨੇ, ਤਾਂ ਉਸ ਤੇ ਵੀ ਕਾਰਵਾਈ ਹੋਵੇ ਤੇ ਇਹਨਾਂ ਦੇ ਪੈਸੇ ਵੀ ਇਹਨਾਂ ਨੂੰ ਵਾਪਸ ਕਰਵਾਏ ਜਾਣੇ ਚਾਹੀਦੇ ਨੇ। ਤਾਂ ਬਠਿੰਡਾ ਦੇ ਵਿੱਚ ਇਹ ਵਿਅਕਤੀ ਜਿਸ ਦੇ ਵੱਲੋਂ ਧਰਨਾ ਦੇ ਕੇ ਇਸ ਮਾਮਲੇ ਦੇ ਵਿੱਚ ਸਰਕਾਰਾਂ ਨੂੰ ਧਿਆਨ ਦੇਣ ਦੀ ਅਪੀਲ ਕੀਤੀ ਗਈ ਹੈ।
ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਉਹ ਅਸੀਂ ਤਾਂ ਕਰੋੜਾਂ ਰੁਪਈਆ, ਲੱਖਾਂ ਰੁਪਈਆ ਸਾਡਾ ਬਰਬਾਦ ਹੋ ਗਿਆ। ਮੇਰੇ ਘਰ ਪਰ ਪਰਿਵਾਰ ਨੇ ਪੰਜਾਹ ਸੱਠ ਲੱਖ ਰੁਪਈਆ ਲੋਕਾਂ ਤੋਂ ਮੰਗ ਕੇ, ਲੋਨ ਲੈ ਕੇ, ਜ਼ਮੀਨਾਂ ਵੇਚ ਕੇ, ਗਹਿਣਾ ਟੱਪਾ ਵੇਚ ਕੇ, ਮੇਰੀਆਂ ਮਾਵਾਂ ਭੈਣਾਂ ਨੇ ਵੇਚ ਕੇ ਮੈਨੂੰ ਅਮਰੀਕਾ ਭੇਜਿਆ ਸੀ। ਤੇ ਉੱਥੇ ਮੈਨੂੰ ਉਹਨਾਂ ਨੇ, ਜਿਹੜੇ ਇੱਥੇ ਕੰਪਨੀ ਵਾਲੇ ਸੀ, ਜਿਹੜੇ ਇਮੀਗ੍ਰੇਸ਼ਨ ਵਾਲੇ ਸੀ, ਉਹਨਾਂ ਨੇ ਮੈਨੂੰ ਦੋ ਨੰਬਰ 'ਚ ਭੇਜਤਾ। ਪਹਿਲਾਂ ਅਸੀਂ ਉੱਥੇ ਜੰਗਲਾਂ 'ਚ ਧੱਕੇ ਖਾਂਦੇ ਗਏ। ਉਹ ਜਦੋਂ ਗਏ ਤਾਂ ਉੱਥੇ ਸਰਕਾਰ ਨੇ ਸਾਨੂੰ ਫੜ ਕੇ ਤੇ ਸਾਨੂੰ ਆ ਸੰਗਲਾਂ ਨਾਲ ਡੱਕਰ ਕੇ ਜਹਾਜ਼ ਦੇ ਵਿੱਚ ਸੱਟਤਾ ਕਿ ਅਸੀਂ ਕਿਹੜਾ ਉੱਥੇ ਕੋਈ ਫੀਮ ਵੇਚਦੇ ਸੀ ਜਾਂ ਕੋਈ ਸਮਗਲਿੰਗ ਕਰਨ ਗਏ ਸੀ ਜਾਂ ਕੋਈ ਗੈਂਗਸਟਰ ਬਣਨ ਗਏ ਸੀ, ਅਸੀਂ ਤਾਂ ਕਮਾਉਣ ਗਏ ਸੀ। ਜੇ ਅਸੀਂ ਗਲਤ ਚਲੇ ਵੀ ਗਏ, ਸਾਨੂੰ ਕਿਸੇ ਨੇ ਗੁੰਮਰਾਹ ਕਰਕੇ ਭੇਜਤਾ, ਤੇ ਸਰਕਾਰ ਦਾ ਫਰਜ਼ ਬਣਦਾ ਸੀ ਸਾਨੂੰ ਬਿਠਾ ਕੇ ਸਮਝਾਉਂਦੇ, ਸਾਡੇ ਮਾਪਿਓ ਕੋਲੇ ਲੈਟਰ ਪਾਉਂਦੇ, ਸਰਕਾਰਾਂ ਨਾਲ ਕੰਟੈਕਟ ਕਰਦੇ, ਹਿੰਦੁਸਤਾਨ ਨਾਲ ਕਰਦੇ, ਜਿੱਥੇ ਪੰਜਾਬ ਦੇ ਉੱਥੇ ਕਰਦੇ, ਗੁਜਰਾਤ 'ਚ ਕਰਦੇ, ਕਿ ਸਰਕਾਰਾਂ ਨੂੰ ਕਹਿੰਦੇ ਵੀ ਇਹ ਬੰਦੇ ਤੁਹਾਡੇ ਨਜਾਇਜ਼ ਆ ਗਏ, ਇਹਨਾਂ ਨੂੰ ਅਸੀਂ ਵਾਪਸ ਭੇਜਦੇ ਹਾਂ। ਵਾਪਸ ਭੇਜਣਾ ਤਾਂ ਸਮਝ ਆਉਂਦਾ, ਪਰ ਸੰਗਲ ਪਾ ਕੇ ਅੰਦਰ ਪਾਣੀ ਤੱਕ ਨਹੀਂ ਦਿੱਤਾ ਜੀ। ਸਾਡੇ ਹਾਲਾਤ ਹੈ।
ਇਹ ਤਾਂ ਕੈਦੀਆਂ ਵਾਲਾ ਵਰਤਾਓ ਕੀਤਾ ਗਿਆ ਜੀ।
ਕੈਦੀ ਅਸੀਂ, ਮੈਂ ਕਹੀ ਤਾਂ ਜਾਣਾ ਵੀ ਸਾਡਾ ਕਿਹੜਾ ਕੋਈ ਜ਼ੁਲਮ ਸੀਗਾ। ਅਸੀਂ ਤਾਂ ਸਾਰਾ ਘਰ-ਬਾਰ ਵੇਚ ਕੇ ਰੋਜੀ ਰੋਟੀ ਕਮਾਉਣ ਗਏ ਸੀਗੇ। ਰੋਜੀ ਰੋਟੀ ਤਾਂ ਇੰਡੀਆ 'ਚ ਵੀ ਹੈ, ਪਰ ਸਾਨੂੰ ਜਿਵੇਂ ਗੁਆਂਢੀ ਜਾਂਦਾ ਹੋਵੇ ਭੇਡ ਚਾਲ ਬਣ ਜਾਂਦੀ ਹੈ।
ਕੇਂਦਰ ਸਰਕਾਰ ਦੀ, ਪੰਜਾਬ ਸਰਕਾਰ ਦੀ ਭੂਮਿਕਾ ਕਿਵੇਂ ਦੇਖਦੇ ਹੋ?
ਭੂਮਿਕਾ ਤਾਂ ਨਜ਼ਰ ਹੀ ਆਈ ਜਾਂਦੀ ਹੈ, ਕੋਈ ਸਾਨੂੰ ਪੁੱਛਣ ਨਹੀਂ ਆਇਆ, ਕੋਈ ਨਾ ਸਾਡੀ ਕੋਈ ਰੋਟੀ ਬਾਰੇ। ਸਰਕਾਰ ਨੂੰ ਚਾਹੀਦਾ ਸਾਨੂੰ ਕੋਈ ਜਿਵੇਂ ਸੈਂਟਰ ਸਰਕਾਰ ਸੀ, ਉਹਨੂੰ ਚਾਹੀਦਾ ਸੀ ਉਹਨਾਂ ਨਾਲ ਗੱਲਬਾਤ ਕਰਦੇ, ਵੀ ਇਹ ਮੁਜਰਮ ਬਣਾ ਕੇ ਥੋੜਾ ਭੇਜੋਗੇ ਯਾਰ, ਸਾਨੂੰ ਸੰਗਲ ਪਾ ਕੇ ਭੇਜੋਗੇ? ਸਾਰਾ ਘਰ ਬਰਬਾਦ ਹੋ ਗਿਆ, ਉੱਤੋਂ ਦੀ ਸਾਡੀ ਬੇਇੱਜ਼ਤੀ ਕੀਤੀ ਸੰਗਲ ਪਾ ਕੇ। ਅਸੀਂ ਜਾਈਏ ਤੇ ਜਾਈਏ ਕਿੱਥੇ? ਨਾ ਤਾਂ ਸਾਨੂੰ ਪੰਜਾਬ ਸਰਕਾਰ ਪੁੱਛਦੀ ਹੈ, ਨਾ ਸਾਨੂੰ ਸੈਂਟਰ ਸਰਕਾਰ ਪੁੱਛਦੀ ਹੈ, ਨਾ ਸਾਡਾ ਪੈਸਾ। ਜਾਂ ਤਾਂ ਕ- ਜਿਨ੍ਹਾਂ ਨੇ ਸਾਨੂੰ ਭੇਜਿਆ, ਸਾਡੇ ਪੈਸੇ ਵਾਪਸ ਦਵਾ ਦਿਓ। ਮੇਰੀ ਤਾਂ ਇਹੀ ਬੇਨਤੀ ਹੈ ਕਿ ਅਸੀਂ ਘਰ ਵੜ
ਸੁਣਨ ਵਿੱਚ ਆਇਆ ਜੀ, ਅ, ਕੋਲੰਬੀਆ ਦੀ ਸਰਕਾਰ ਨੇ ਉਹਨਾਂ ਦਾ ਜਹਾਜ਼ ਉਤਰਨ ਨਹੀਂ ਦਿੱਤਾ, ਉਹ ਖੁਦ ਲੈ ਕੇ ਆਏ ਆ। ਉਹ ਕਹਿੰਦੇ ਅਸੀਂ ਆਪਣੇ ਆਪ ਆਪ ਜਾ ਕੇ ਲੈ ਕੇ ਆਏ।
ਕਿਤਨਾ ਲੈ ਕੇ ਆਏ ਹੋ? ਆਪ ਹੀ ਆਪ ਲੈ ਕੇ ਆਏ।
ਉਹ ਆਪ ਨਹੀਂ ਲੈ ਕੇ, ਧੱਕੇ ਨਾਲ ਭੇਜ ਰਿਹਾ। ਹੁਣ ਉੱਥੇ ਫੋਰਨ 'ਚ ਬੈਠੇ ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਜੋ ਮਰਜ਼ੀ ਕਹੀ ਜਾਣ।
ਨਹੀਂ ਨਹੀਂ, ਕੋਲੰਬੀਆ ਦੀ ਸਰਕਾਰ ਨੇ ਕਿਹਾ ਵੀ ਸਾਡੇ ਨੌਜਵਾਨਾਂ ਦੀ ਬੇਇੱਜ਼ਤੀ ਹੁੰਦੀ ਆ, ਅਸੀਂ ਸਨਮਾਨ ਨਾਲ ਆਪ ਲੈ ਕੇ ਆਵਾਂਗੇ।
ਅਸੀਂ ਬੇਇੱਜ਼ਤੀ ਨਾਲ ਨਹੀਂ, ਇੱਜ਼ਤ ਨਾਲ ਲੈ ਕੇ ਆਵਾਂ।
ਆਓ ਫਿਰ ਉਹ ਇੱਕ ਵਧੀਆ ਸਰਕਾਰ ਦਾ ਸੰਦੇਸ਼ਾ ਗਿਆ ਨਾ, ਇਹ ਹਿੰਦੁਸਤਾਨ ਨੂੰ ਵੀ ਚਾਹੀਦਾ ਸੀ। ਉਂਝ ਤਾਂ ਅਸੀਂ ਜੱਫੀਆਂ ਪਾਉਂਦੇ ਹਾਂ ਵੀ ਸਾਡਾ ਸਾਰੇ ਵਰਲਡ ਦੇ ਅੰਦਰ ਦਬਦਬਾ ਹੈ। ਆਹ ਦਬਦਬਾ ਕਿੱਧਰ ਗਿਆ? ਸਾਨੂੰ ਤਾਂ ਬੇੜੀਆਂ ਪਾ ਕੇ ਭੇਜਤਾ।
ਅੱਜ ਵੀ ਮੋਦੀ ਜੀ ਉੱਥੇ ਖੜੇ ਆ।
ਅੱਜ ਵੀ ਸਰਕਾਰ ਨੂੰ, ਸਾਡੇ ਮੋਦੀ ਸਾਹਿਬ ਉੱਥੇ ਹੋ ਕੇ ਆਏ ਆ, ਉੱਥੇ ਕਹਿ ਕੇ ਆਂਦੇ ਪਈ ਸਾਡੇ ਜਹਾਜ਼ ਇੱਥੋਂ ਆਣਗੇ, ਆਦਰ ਮਾਨ ਨਾਲ ਲੈ ਕੇ ਜਾਣਗੇ ਇੱਥੋਂ ਆ ਕੇ।
ਪੰਜਾਬ ਸਰਕਾਰ ਤੋਂ ਹੁਣ ਕੀ ਮੰਗ ਕਰਦੇ?
ਪੰਜਾਬ ਸਰਕਾਰ ਨੂੰ ਚਾਹੀਦਾ ਜਿਹੜੇ ਸਾਡੇ ਇੱਥੇ ਪੰਜਾਬ ਕੇ ਜਿੰਨੇ ਵੀ ਲੋਕ ਹਿੰਦੁਸਤਾਨ ਚ ਆਏ ਆ, ਸਭ ਨੂੰ ਰੋਜ਼ਗਾਰ ਦੇਣਾ ਚਾਹੀਦਾ, ਚਾਹੇ ਉਹ ਸੈਂਟਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਹਰਿਆਣਾ ਹੈ, ਚਾਹੇ ਉਹ ਗੁਜਰਾਤ ਹੈ।
ਜਿਹੜਾ ਪਹਿਲਾ ਜਹਾਜ਼ ਆਇਆ, ਉਹਦੇ ਚ ਗੁਜਰਾਤ ਦੇ, ਯੂਪੀ ਦੇ ਜ਼ਿਆਦੇ ਸੀ, ਪੰਜਾਬ ਦੇ ਘੱਟ ਸੀ, ਪਰ ਫਿਰ ਵੀ ਪੰਜਾਬ
ਉਹ ਪ- ਪਰ ਉਹ ਜਹਾਜ਼ ਜਹਾਜ਼ ਪੰਜਾਬ ਚ ਉਤਾਰਦੇ ਆ ਜੀ ਹਮੇਸ਼ਾ।
ਕਾਰਨ ਕੀ ਹੈ ਜੀ?
ਪੰਜਾਬ ਹੀ ਨਜ਼ਰ ਆਉਂਦਾ ਸਭ ਨੂੰ। ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਆ, ਪੰਜਾਬ ਨੂੰ ਹੀ ਬਰਬਾਦ ਕਰਨਾ ਇਹਨਾਂ ਨੇ।
ਇਹਨੂੰ ਬਦਨਾਮ ਕਰਦੇ ਤਾਂ ਨਹੀਂ ਕਿਤੇ?
ਇੱਥੋਂ ਬਦਨਾਮ ਨਹੀਂ, ਉੱਥੋਂ ਦੀਆਂ ਸਰਕਾਰਾਂ ਪੰਜਾਬ 'ਚ ਭੇਜਦੀਆਂ, ਪੰਜਾਬ ਵਾਲੇ ਪੈਸੇ ਅਹ, ਬੇੜਾ ਗਰਕ ਹੋਇਆ ਪਿਆ ਪੰਜਾਬ ਦਾ। ਤੇ ਹੁਣ ਜਿਹੜੇ ਅਹ, ਸਰਕਾਰਾਂ, ਪੰਜਾਬ ਸਰਕਾਰ ਨੂੰ ਚਾਹੀਦਾ ਸਾਨੂੰ ਰੋਜ਼ਗਾਰ ਦੇਵੇ, ਸਾਡੇ ਪੈਸੇ ਉਸ ਉਹਨਾਂ ਤੋਂ ਏਜੰਸੀਆਂ ਤੋਂ ਵਾਪਸ ਦਵਾਵੇ। ਜਿਹੜਾ ਸਾਡਾ ਘਰ-ਬਾਰ ਸਾਰਾ ਕੁਝ ਵਿਕ ਗਿਆ, ਮਾਂ ਪਿਓ ਦਾ ਰੋ ਕੇ ਬੁਰਾ ਹਾਲ ਹੈ, ਭੈਣਾਂ ਭਰਾਵਾਂ ਦਾ ਬੁਰਾ ਹਾਲ ਹੈ।
ਅੱਜ ਵੀ ਕਹਿੰਦੇ ਦੋ ਜਹਾਜ਼ ਆ ਰਹੇ ਆ।
ਉਹ ਮੈਂ ਤਾਂ ਕਹੀ ਇਹਨਾਂ ਤੋਂ ਭਰ ਭਰ ਕੇ ਪਤਾ ਨਹੀਂ ਵੀਹ ਪੱਚੀ ਹਜ਼ਾਰ ਬੰਦਾ ਉੱਥੇ ਬੰਨੀ ਬੈਠੇ, ਸਭ ਨੂੰ ਭੇਜਣਗੇ। ਐ ਤਾਂ ਕੱਲ ਨੂੰ ਦੂਜਾ ਦੇਸ਼ ਵੀ ਭੇਜੂਗਾ, ਫਿਰ ਸਾਡਾ ਹਿੰਦੁਸਤਾਨ ਕੀ ਕਰੀ ਜਾਂਦਾ?
ਜਿਹੜਾ ਦੋ ਨੰਬਰ ਕੀਤਾ ਅੱਜ ਤੁਸੀਂ?
ਪ੍ਰਦਰਸ਼ਨ ਤਾਂ ਕੀ ਆ, ਦੇਖੋ ਮੈਂ ਤਾਂ ਉੱਥੋਂ ਜਹਾਜ਼ ਤੋਂ ਉਤਰਿਆ, ਸੰਗਲ ਮੇਰੇ ਪਾ ਕੇ ਉਹਨਾਂ ਨੇ ਜਹਾਜ਼ ਤੋਂ ਉਤਾਰਤਾ। ਮੇਰਾ ਜਿਹੜੇ ਪਰਿਵਾਰ ਦਾ ਪੰਜਾਹ ਸੱਠ ਸੱਤਰ ਲੱਖ ਰੁਪਈਆ ਲੱਗਿਆ ਸੀ, ਉਹ ਬਰਬਾਦ ਹੋ ਕੇ ਮੈਂ ਘਰੇ ਵਾਪਸ ਆ ਗਿਆ। ਨਾ ਤਾਂ ਹੁਣ ਇੱਥੇ ਕੋਈ ਕੰਮ ਕਰਨ ਜੋਗਾ, ਹੁਣ ਤਾਂ ਮੈਂ- ਜੀ ਕਰਦਾ ਕਟੋਰਾ ਲੈ ਕੇ ਕਿਤੇ ਮੰਦਿਰ ਗੁਰਦੁਆਰੇ ਅੱਗੇ ਬਹਿ ਜਾ, ਉੱਥੇ ਹੀ ਰੋਟੀ ਪਾਣੀ ਚੱਲੂ ਮੇਰੇ ਪਰਿਵਾਰ ਦਾ।
ਜਿਹੜਾ ਦੋ।